ਹਾਂਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਬਹੁਤ ਵਧੀਆ ਪ੍ਰੋਗਰਾਮ ਹੈ। ਸਾਡੇ ਮੋਦੀ ਸਾਹਿਬ ਤੀਸਰੀ ਵਾਰ ਪ੍ਰਧਾਨ ਮੰਤਰੀ ਦੇਸ਼ ਦੇ ਬਣ ਰਹੇ ਆ। ਬੜੀ ਖੁਸ਼ੀ ਹੈ, ਲੋਕਾਂ ਦੇ ਵਿੱਚ ਉਲਾਸ ਹੈ, ਹਰਸ਼ ਹੈ। ਲੋਕੀ ਬੜੇ ਪ੍ਰਸੰਨ ਹੈ ਇਸ ਚੀਜ਼ ਦੇ ਵਿੱਚ ਵੀ ਮੋਦੀ ਸਾਹਿਬ ਦੁਬਾਰਾ ਆ ਗਏ ਆ।
ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਹਾਂਜੀ।
ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਉਤਸ਼ਾਹ ਬਹੁਤ ਜ਼ਿਆਦਾ ਜੀ ਵਰਕਰਾਂ 'ਚ।
ਕਿਸ ਤਰ੍ਹਾਂ ਕੀਤਾ ਗਿਆ?
ਦੇਖੋ ਜੀ, ਉਹਨਾਂ ਨੇ ਸਾਰੇ ਹੀ ਜਿੰਨੇ ਵੀ ਉਹਨਾਂ ਦੇ ਬੰਦੇ ਚੁਣ ਕੇ ਆਏ ਆ ਨਾ, ਹਰ ਇੱਕ ਨੂੰ ਵੇਟੇਜ ਦਿੱਤੀ ਉਹਨਾਂ ਨੇ। ਜਿਹੜੇ ਹਾਰ ਵੀ ਗਏ ਆ, ਉਹਨਾਂ ਦਾ ਵੀ ਧਿਆਨ ਰੱਖਿਆ ਉਹਨਾਂ ਨੇ। ਉਹਨਾਂ ਨੂੰ ਵੀ ਕੋਈ ਨਾ ਕੋਈ ਉਹਨਾਂ ਪੋਰਟਫੋਲੀਓ ਦੇਣਾ ਹੀ ਦੇਣਾ ਹੈਗਾ, ਜਿਹੜੇ ਟਰੂ ਡੈਡੀਕੇਟਡ ਵਰਕਰ ਦੇ ਹੈਗੇ ਆ।
ਅਮਿਤ ਮਹਾਜਨ, ਨਿਵਾਸ ਸਥਾਨ ਕ੍ਰਿਸ਼ਨਾ ਸਕੁਏਅਰ, ਆਪਣਾ ਵਿਧਾਨ ਸਭਾ ਹਲਕਾ ਪੂਰਬੀ ਅੰਮ੍ਰਿਤਸਰ। ਇਹ ਅੱਜ ਕਾਰਜਕ੍ਰਮ ਆਦਰਨੀਯ ਪ੍ਰਧਾਨ ਮੰਤਰੀ ਜੀ ਦੇ ਤੀਸਰੀ ਵਾਰ ਸ਼ਪਥ ਗ੍ਰਹਿਣ ਸਮਾਰੋਹ ਵਿੱਚ ਸ਼ਪਥ ਲੈਣ ਤੇ, ਆਪਣਾ ਪ੍ਰਧਾਨ ਮੰਤਰੀ ਬਣਨ ਤੇ ਉਹਦੀ ਖੁਸ਼ੀ ਜ਼ਾਹਿਰ ਕਰਨ ਲਈ ਇਹ ਕਾਰਜਕ੍ਰਮ ਇੱਥੇ ਕੀਤਾ ਗਿਆ ਹੈ, ਜਿਹਦੇ ਵਿੱਚ ਸਾਡੇ ਸੀਨੀਅਰ ਸਿਟੀਜ਼ਨਸ, ਸਾਡੇ ਬੱਚੇ, ਬਜ਼ੁਰਗ ਸਾਰੇ ਸਾਨੂੰ ਆਸ਼ੀਰਵਾਦ ਦੇਣ ਪਹੁੰਚੇ ਹੈ ਤੇ ਖੁਸ਼ੀ ਜ਼ਾਹਿਰ ਕਰਨ ਪਹੁੰਚੇ ਹੈ। ਤੁਹਾਡੇ ਸਾਹਮਣੇ ਸਾਰਿਆਂ ਦੇ ਪ੍ਰਸੰਨਤਾ ਵੇਖ ਲਓ। ਅਸੀਂ ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਮਿਲ ਕੇ ਪਟਾਕੇ ਵੀ ਚਲਾਏ ਹੈ, ਮਿਠਾਈਆਂ ਵੀ ਵੰਡੀਆਂ ਤੇ ਸਾਰਿਆਂ ਨੇ ਆਪਣੀ ਅੰਤਰਰਾਸ਼ਟਰੀ ਸਤਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਖੁਸ਼ੀ ਮਨਾ ਰਹੇ ਹੈ। ਅਸੀਂ ਵੀ ਸਾਰੇ ਸੀਨੀਅਰ ਸਿਟੀਜ਼ਨਸ ਨੇ ਸਾਨੂੰ ਕਿਹਾ ਕਿ ਆਪਾਂ ਆਪਣੇ ਮੁਹੱਲੇ ਵਿੱਚ ਵੀ ਇਹ ਕਾਰਜਕ੍ਰਮ ਕਰੀਏ ਤੇ ਐਸਾ ਸੈਲੀਬ੍ਰੇਟ ਕੀਤਾ ਜੀ। ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਇਸ ਵੇਲੇ ਆਪਾਂ ਕ੍ਰਿਸ਼ਨਾ ਸਕੁਏਅਰ 25 ਨੰਬਰ ਵਾਰਡ, ਇਹ ਸਾਰੀ ਵਾਰਡ ਸਾਰੀ ਜਿੱਤੀ ਹੈ। ਕਿਤੇ 250 ਵੋਟ ਤੋਂ ਜਿੱਤੇ ਆ, ਕਿਤੇ 200 ਵੋਟ ਤੋਂ ਜਿੱਤੇ ਆ, ਕਿਤੇ 150 ਵੋਟ ਤੋਂ ਜਿੱਤੇ ਆ। ਥੋੜ੍ਹਾ ਜਿਹਾ ਸ਼ਹਿਰ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਲਈ ਹੈ, ਪਿੰਡਾਂ ਵਿੱਚ ਵੀ ਆਪਾਂ ਮਿਹਨਤ ਕਰਾਂਗੇ, ਇਸ ਵਾਰ ਮੋਦੀ ਸਰਕਾਰ ਲਿਆਵਾਂਗੇ।